ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਧੰਨਵਾਦ। ਆਪਾਂ ਬੈਠੇ ਇਸ ਟਾਈਮ ਮਿਰਚ ਦੇ ਪਲਾਟ ਦੇ ਵਿੱਚ, ਗੱਲਬਾਤ ਕਰਦੇ ਹਾਂ ਵੀ ਕੀ ਕਾਰਨ ਹੋ ਸਕਦੇ ਮਿਰਚ ਦੇ। ਤੁਸੀਂ ਖੁਰਾਕ ਦੇ ਰਹੇ ਹੋ, ਪਰ ਤੁਹਾਡੀ ਜਿਹੜੀ ਖੁਰਾਕ ਹੈ ਨਾ ਤਾਂ ਫਰੂਟ ਨੂੰ ਜਾ ਰਹੀ ਹੈ, ਨਾ ਪੌਦੇ ਨੂੰ ਜਾ ਰਹੀ ਹੈ। ਜਾ ਕਿੱਥੇ ਰਹੀ ਹੈ, ਦਿਖਾਉਣਾ ਵੀਡੀਓ 'ਚ, ਮੇਰੇ ਨਾਲ ਬਣੇ ਰਹੋ। ਤੁਹਾਡੀ ਖੁਰਾਕ ਖਾਣ ਵਾਸਤੇ ਜਿਹੜੇ ਆਹ ਜਮਦੂਤ ਵਿੱਚ ਬੈਠੇ ਨੇ, ਇਹ ਤੁਹਾਡੀ ਜਿਹੜੀ ਖੁਰਾਕ ਹੈ ਸਾਰੀ ਖਤਮ ਕਰ ਰਹੇ ਨੇ। ਜਦੋਂ ਜਿੱਥੇ ਆਹ ਸਥਿਤੀ ਹੋਵੇ, ਜਿੱਥੇ ਤੇਲੇ ਦੀ ਸਮੱਸਿਆ ਆਹ ਬਣ ਜੇ, ਇਹ ਆਹ ਵਾਲੀ ਸਮੱਸਿਆ ਬਣ ਜੇ ਨਾ, ਤੁਸੀਂ ਚਾਹੇ ਮਿਰਚ ਨੂੰ ਦੇਸੀ ਘਿਓ 'ਚ ਕੱਢ ਦਿਓ ਤੇ ਤੁਸੀਂ ਇਹਨੂੰ ਬਹਾਲ ਨਹੀਂ ਕਰ ਸਕਦੇ। ਕਿਉਂ ਨਹੀਂ ਕਰ ਸਕਦੇ? ਕਿਉਂਕਿ ਤੁਹਾਡੀ ਜਿੰਨੀ ਦਿੱਤੀ ਖੁਰਾਕ ਹੈ, ਤੁਹਾਡੀ ਜਿੰਨੀ ਦਿੱਤੀ ਖੁਰਾਕ ਹੈ, ਜਿਹੜੀ ਖੁਰਾਕ ਨੂੰ ਇਹ ਜਿਹੜਾ ਪੇਸਟ ਹੈ ਉਹ ਸਾਰਾ ਡੀਕ ਲਾ ਕੇ ਪੀ ਜਾਂਦਾ। ਬਹੁਤ ਲੋੜ ਤੋਂ ਵੱਧ ਕੇ ਜਿਹੜਾ ਅਟੈਕ ਹੈ ਉਹ ਆਇਆ ਹੋਇਆ ਤੇ ਇਹ ਸਾਰੀ ਮਿਰਚੀ ਦੀ ਦੁਰਦਸ਼ਾ ਹੈ ਉਹ ਖਤਮ ਕਰ ਦਿੰਦਾ। ਇਹ ਤੋਂ ਬਚਾਉਣ ਵਾਸਤੇ ਆਪਾਂ ਨੂੰ ਜਿਹੜੀ ਦਵਾਈਆਂ ਕਰਨੀਆਂ ਪੈਣਗੀਆਂ। ਵਾਈਟ ਫਲਾਈ ਅਟੈਕ ਜਿਹੜਾ ਦੁਬਾਰੇ ਆ ਚੁੱਕਿਆ, ਪਰ ਇੱਕ ਚੀਜ਼ ਧਿਆਨ ਰੱਖਿਓ, ਜਿੱਥੇ ਵਾਈਟ ਫਲਾਈ ਦਵਾਈ ਹੁਣ ਤੁਸੀਂ ਕਰੋਗੇ ਨਾਲ ਦਵਾਈ ਵਾਈਟ ਫਲਾਈ ਆਪਾਂ ਨੂੰ ਕਰਨੀ ਪੈਣੀ ਹੈ। ਉਹਦੇ ਵਾਸਤੇ ਸਾਨੂੰ ਜਿਹੜਾ ਖੇਤ ਵਿੱਚ ਜਿਵੇਂ ਨਮੀ ਦਾ ਹੋਣਾ ਜ਼ਰੂਰੀ ਹੈ, ਜਿਵੇਂ ਬਾਈ ਨੇ ਪਾਣੀ ਲਾਇਆ ਹੋਇਆ, ਇਹ ਬਿਲਕੁਲ ਸਹੀ ਹੈ, ਤੇ ਨਮੀ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸ ਕਰਕੇ ਚੀਜ਼ ਵੱਲ ਧਿਆਨ ਦਿਓ। ਤੇ ਦਵਾਈ ਕਿਹੜੀ ਕਿਹੜੀ ਹੈ ਤੁਹਾਨੂੰ ਮੈਂ ਦੱਸਦਾ। ਜਿਵੇਂ ਸਤਿਅਮ ਕੰਪਨੀ ਟੈਂਗੋ ਆਉਂਦੀ ਹੈ, ਉਹ ਤੁਸੀਂ ਵਿੱਚ ਇੱਕ ਪੁੜੀ ਦੋ ਢੋਲੀਆਂ ਪਾ ਕੇ ਨਾਲ ਆਈਰੋਟ ਪਾ ਕੇ 40 ਗ੍ਰਾਮ ਪ੍ਰਤੀ ਏਕੜ ਹਿਸਾਬ ਨਾਲ ਤੁਸੀਂ ਜਿਹੜੀ ਸਪਰੇਅ ਉਹ ਕਰ ਸਕਦੇ ਹੋ, ਤਾਂ ਇਹਨੂੰ ਉਹੀ ਚੀਜ਼ ਸਾਫ਼ ਕਰ ਸਕਦੀ ਹੈ। ਹੋਰ ਤੁਸੀਂ ਦੁਨੀਆ ਜਹਾਨ ਦੀ ਦਵਾਈ ਕਰ ਲਓ, ਤੁਹਾਡਾ ਜਿਹੜਾ ਤੇਲਾ ਹੈ ਉਹ ਸਾਫ਼ ਨਹੀਂ ਹੋਣਾ। ਇਹ ਦਵਾਈ ਨੇ ਤੇਲਾ ਜਿਹੜਾ ਤੁਹਾਡਾ ਸਾਫ਼ ਕਰ ਦੇਣਾ। ਤੇਲਾ ਅਟੈਕ ਬਹੁਤ ਜ਼ਿਆਦਾ ਭੈੜਾ ਹੋਇਆ। ਜਦੋਂ ਤੱਕ ਇਹ ਪੇਸਟ ਸਾਡੇ ਖੇਤ ਵਿੱਚ ਮੌਜੂਦ ਹੈ, ਤੁਹਾਡੀ ਦਿੱਤੀ ਖੁਰਾਕ ਕਿਸੇ ਕੰਮ ਨਹੀਂ, ਤੁਹਾਡਾ ਪਾਣੀ ਲਾਇਆ ਕੋਈ ਕੰਮ ਨਹੀਂ, ਤੁਹਾਡੀ ਮਿਹਨਤ ਕੀਤੀ ਕੋਈ ਕੰਮ ਨਹੀਂ। ਸਭ ਤੋਂ ਪਹਿਲਾਂ ਇਹਨੂੰ ਦੁਸ਼ਮਣ ਨੂੰ ਮਾਰਨਾ ਜ਼ਰੂਰੀ ਹੈ। ਜਦੋਂ ਇਹ ਮਰੂਗਾ, ਤੁਹਾਡੇ ਜਿਹੜੇ ਮਿਰਚ 'ਤੇ ਫੁੱਲ ਵੀ ਲੱਗੂਗਾ ਤੇ ਫਰੂਟ ਵੀ ਬਣੂਗਾ ਤੇ ਫਰੂਟ ਦੇ ਸਾਈਜ਼ ਵੀ ਬਣੂਗਾ ਤੇ ਵੇਟ ਵੀ ਕੱਢੂਗਾ। ਧਿਆਨ ਰੱਖਿਓ, ਇਹਨੂੰ ਖਤਮ ਕਰਨ ਵਾਸਤੇ ਚੀਜ਼ ਕਰ ਲਓ। ਜੇ ਤੁਹਾਨੂੰ ਇਹ ਦੋ ਦਵਾਈਆਂ ਕਿਤੋਂ ਨਾ ਮਿਲੀਆਂ ਤਾਂ ਤੁਸੀਂ ਆਪਣੀ ਦੁਕਾਨ 'ਤੇ ਪੰਜਾਬ ਪੈਸਟੀਸਾਈਡ ਸਟੋਰ ਮਾਨਸਾ ਕੈਂਚੇ 'ਤੇ ਵਿਜ਼ਿਟ ਕਰ ਲਿਓ, ਤੁਹਾਨੂੰ ਉੱਥੇ ਚੀਜ਼ ਮਿਲ ਜਾਣੀ ਹੈ ਤੇ ਤੁਹਾਡਾ ਹੱਲ ਵੀ ਪੱਕਾ ਹੋ ਜਾਣਾ। ਰੇਟ ਬਿਲਕੁਲ ਸਸਤੇ ਤੇ ਵਿਜ਼ਿਟ ਜ਼ਰੂਰ ਕਰੋ। ਧੰਨਵਾਦ ਸਭ ਦਾ, ਸਤਿ ਸ਼੍ਰੀ ਅਕਾਲ। ਜਿਉਂਦੇ ਵੱਸਦੇ ਰਹੋ, ਵੀਡੀਓ ਸ਼ੇਅਰ ਕਰਿਓ, ਇਹ 'ਚ ਕਿਸੇ ਕਿਸਾਨ ਭਰਾ ਦਾ ਭਲਾ ਹੋ ਸਕੇ। ਕਈ ਵਾਰੀ ਕੀ ਸਿਸਟਮ ਹੈ, ਸਾਡਾ ਕਿਸਾਨ ਵੀ ਖੇਤ ਜਾਂਦਾ ਹੈ, ਗੇੜਾ ਮਾਰ ਕੇ ਕਦੀ ਦੂਰੋਂ ਹਰੀ ਦੇਖ ਕੇ ਮੁੜਿਆ ਆਉਂਦਾ, ਲੇਕਿਨ ਜਿਹੜੇ ਪਿਛਲੀਆਂ ਚੀਜ਼ਾਂ ਉਹਨੂੰ ਧਿਆਨ 'ਚ ਨਹੀਂ ਆਉਂਦੀਆਂ। ਸੋ ਇਹ ਚੀਜ਼ਾਂ ਆਹ ਟੂਸੇ ਮੇਨ ਜਿਹੜੇ ਬ੍ਰਾਂਚਾਂ ਨੇ, ਇਹਨਾਂ ਵਿੱਚ ਜ਼ਰੂਰ ਧਿਆਨ ਦਿਆ ਕਰੋ ਵੀ ਇੱਥੇ ਕੀ ਹੈ। ਸਭ ਤੋਂ ਪਹਿਲਾਂ ਪੇਸਟ ਇੱਥੇ ਸਟਾਰਟ ਹੋਣਾ, ਫਿਰ ਅੱਗੇ ਜਾਣਾ। ਧੰਨਵਾਦ ਸਭ ਦਾ। ਇਹ ਦੇਖੋ, ਇਹ ਚੀਜ਼ਾਂ 'ਤੇ ਤੁਸੀਂ ਗੌਰ ਕਰਿਆ ਕਰੋ, ਜਿੱਥੇ ਤੁਹਾਨੂੰ ਵਾਈਟ ਫਲਾਈ ਟੱਕਰਦੀ ਹੈ, ਹਰਾ ਮੱਛਰ ਜਿੱਥੇ ਟੱਕਰਦਾ, ਫੜ ਕੇ ਬਸ ਉਹਨੂੰ ਆਪਾਂ ਖਤਮ ਕਰਨਾ, ਸਪਰੇਅ ਨਾਲ ਦੀ ਨਾਲ ਕਾਰਵਾਈ ਪਾ ਦੇਣੀ। ਸਤਿ ਸ਼੍ਰੀ ਅਕਾਲ ਜੀ।